ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੱਕਾ ਨਾ ਮਾਰੋ ਜੀ ਅੱਜ ਅਸੀਂ ਤਨ ਤਨ ਸ੍ਰੀ ਗੁਰੂ ਰਾਮਦਾਸ ਸਾਹਿਬੀ ਦਾ ਓਟ ਆਸਰਾ ਲੈ ਕੇ ਗੁਰੂ ਸਾਹਿਬ ਦੀ ਬਖਸ਼ਿਸ਼ ਲੈ ਕੇ ਅਸੀਂ ਅੱਜ ਆਪਣੇ ਇਲਾਕੇ ਦੇ ਵਿੱਚ ਸ੍ਰੀ ਤਰਨ ਤਨ ਸਾਹਿਬ ਦੇ ਇਸ ਚੋਣ ਮੁਹਿੰਮ ਸਟਾਰਟ ਕਰਨ ਜਾ ਰਹੇ ਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕੀ ਮੁੱਦੇ ਲੈ ਕੇ ਜਾਓਗੇ ਲੋਕਾਂ ਨੂੰ ਮੁੱਦੇ ਜੀ ਦੇਖੋ ਸਭ ਤੋਂ ਪਹਿਲਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੁੱਦਾ ਰੇ ਜਿਹੜਾ ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ 400 ਫੁੱਟ ਉੱਚਾ ਸਰਕਾਰਾਂ ਉਹਨਾਂ ਵੱਲ ਕੋਈ ਧਿਆਨ ਨਹੀਂ ਦੇ ਰਹੀਆਂ ਇੱਕ ਦੇਖੋ ਜੀ ਆਪਣਾ ਨਸ਼ੇ ਦਾ ਮੁੱਦਾ ਬੰਦੀ ਸਿੰਘਾਂ ਦਾ ਮੁੱਦਾ ਆਪਣੇ ਵਪਾਰ ਦਾ ਮੁੱਦਾ ਮੁੱਦੇ ਦੇਖੋ ਪੰਜਾਬ ਦੇ ਕਾਫੀ ਐਮ ਹੈ ਕਿਸਾਨੀ ਦਾ ਮੁੱਦਾ ਹੈ ਪਰ ਕਿਸੇ ਤੇ ਵੀ ਸਰਕਾਰ ਦਾ ਕੋਈ ਧਿਆਨ ਨਹੀਂ ਹਜੇ ਤੱਕ ਬਹੁਤ ਬਿਜਾ ਕਰੋ ਭਾਈ ਸੰਦੀਪ ਸਿੰਘ ਨੂੰ ਬਾਹਰ ਲਿਆ ਦੀ ਕੋਸ਼ਿਸ਼ਾਂ ਕੀਤੀ ਜਾਣੀ ਦੇਖੋ ਇਹ ਤੇ ਮਾਨਯੋਗ ਕੋਰਟ ਨਹੀਂ ਕਰਨਾ ਜੀ ਤੇ ਮੇਰੇ ਹੱਥ ਵਸ ਨਹੀਂ ਹੈ ਹੁਣ ਵੇਖੋ ਇਸ ਟਾਈਮ ਕਿੰਨੀ ਧੱਕੇਸ਼ਾਹੀ ਹੋ ਰਹੀ ਹੈ ਆਪਣਾ ਵੀਰ ਅਮਰਿਤਪਾਲ ਸਿੰਘ ਆਪਣਾ ਵੀਰ ਅਮਰਿਤਪਾਲ ਸਿੰਘ ਤੇ 3 ਸਾਲ ਹੋ ਗਏ ਐਨਐਸਏ ਲੱਗੀ ਆ ਪਰ ਦੇਖੋ ਕਾਨੂੰਨ ਕਿੰਨੇ ਧੱਕੇਸ਼ਾਹੀ ਕਰਦੇ ਪਏ ਜਦੋਂ ਸਾਡੇ ਪਰਿਵਾਰ ਨਾਲ ਵੀ ਦੇਖੋ ਅਸੀਂ ਮੁਲਾਕਾਤ ਕਰਨੀ ਚਾਹੀ ਸੰਦੀਪ ਸਿੰਘ ਦੇ ਨਾਲ ਮਗਰ ਪ੍ਰਸ਼ਾਸਨ ਨੇ ਜਾਂ ਜੇਲ੍ਹ ਦੇ ਸੁਪਰਡੈਂਡਰ ਸਾਨੂੰ ਮੁਲਾਕਾਤ ਕਰਨ ਤੋਂ ਇਨਕਾਰ ਕਰ ਦਿੱਤਾ ਫਿਰ ਉਸ ਤੋਂ ਬਾਅਦ ਦੇਖੋ ਜੀ ਅਸੀਂ ਜੇਲ੍ਹ ਦੇ ਵਿੱਚ ਬਾਰ-ਬਾਰ ਜਾ ਕੇ ਬੇਨਤੀ ਕਰਦੇ ਰਹੇ ਕਿ ਪਰਿਵਾਰ ਨੂੰ ਮਿਲਣ ਦੀ ਆਗਿਆ ਦਿੱਤੀ ਜਾਵੇ ਚਲੋ ਇਹਨਾਂ ਨੇ ਸਾਨੂੰ ਨਹੀਂ ਮਿਲਣ ਦਿੱਤਾ ਅਸੀਂ ਮਾਂਯੋ ਕੋਰਟ ਦੇ ਕੋਲ ਵੀ ਗਏ ਆ ਕੋਰਟ ਦੇ ਤੋਂ ਇਸ਼ਾਨੀ ਕੋਈ ਸੁਣਵਾਈ ਨਹੀਂ ਹੋਈ ਪਰ ਉਸ ਤੋਂ ਬਾਅਦ ਦੇਖੋ ਇਹਨਾਂ ਨੇ ਜੇਲ੍ਹ ਦੇ ਸੁਪਰੀਂਟੈਂਡੈਂਟ ਦੇ ਵਿੱਚ ਇੰਨੀ ਪਾਵਰ ਹੈ ਕਿ ਉਹਨੇ ਮਾਂਯੋ ਕੋਰਟ ਦੇ ਆਰਡਰ ਨੂੰ ਵੀ ਕੁਝ ਨਹੀਂ ਉਸ ਟਾਈਮ ਸਮਝਿਆ ਫਿਰ ਉਸ ਤੋਂ ਬਾਅਦ ਜੀ ਪਰਿਵਾਰ ਨੂੰ ਧਰਨਾ ਲਾਣਾ ਪਿਆ ਧਰਨਾ ਲਾਣ ਤੋਂ ਬਾਅਦ ਜੀ ਦੇਖੋ ਪਰਿਵਾਰ ਨੂੰ ਇਨਸਾਫ ਮਿਲਿਆ ਹਜੇ ਤੱਕ ਦੇਖੋ ਪਰ ਪਰਿਵਾਰ ਨੂੰ ਮੁਲਾਕਾਤ ਸਿਰਫ ਕਰਵਾਈ ਗਈ ਹੈ ਤੇ ਸੰਦੀਪ ਸਿੰਘ ਦਾ ਮੈਡੀਕਲ ਕਰਵਾਇਆ ਨਾ ਕਿ ਜਿਹੜਾ ਨੇ ਦੋਸ਼ੀਆਂ ਨੇ ਅੰਦਰ ਸੰਦੀਪ ਸਿੰਘ ਦੇ ਗੁੱਟਮਾਰ ਕੀਤੀ ਖਾਸ ਕਰਕੇ ਔਨ ਡਿਊਟੀ ਜਿੰਨੇ ਮੁਲਾਜ਼ਮ ਹੈ ਜੀ ਜੀ ਇਹ ਕਿ ਬਾਕੀ ਪਾਰਟੀ ਤੁਹਾਨੂੰ ਸਮਰਥਨ ਤਾਂ ਗਿਆ ਨਹੀਂ ਹਰ ਕਿਸ ਦਾ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਸਾਰਿਆਂ ਦਾ ਦੇਖੋ ਸਮਰਥਨ ਮਿਲ ਚੁੱਕਾ ਵਾ ਆਪਣਾ ਜਿੰਨਾ ਵੀ ਪੰਥ ਹੈ ਸਭ ਨੂੰ ਅਪੀਲ ਕਰਦੇ ਤੁਹਾਡੇ ਮਾਧਿਅਮ ਰਹੀ ਪਰਿਵਾਰ ਦੇ ਨਾਲ ਇੱਕਜੁੱਟ ਹੋ ਕੇ ਰੋਵੋ ਕਿਉਂਕਿ ਇੱਕ ਨਿਸ਼ਾਨ ਸਾਹਿਬ ਥੱਲੇ ਹੀ ਸ਼ਕਤੀ ਹੈ ਜੀ ਆਪਾ ਆਪੋਜੀਸ਼ਨ ਨੂੰ ਕਿਦਾਂ ਕੰਟਰੋਲ ਕਰੋਗੇ ਕਿਉਂਕਿ ਆਪੋਜੀਸ਼ਨ ਬਾਰ-ਬਾਰ ਤੁਹਾਡੇ 'ਤੇ ਅਟੈਕ ਕਰ ਰਿਹਾ ਤੁਹਾਡੇ ਭਰਾ ਨੂੰ ਲੈ ਕੇ ਅਟੈਕ ਕਰ ਰਿਹਾ ਕਿ ਉਹਨਾਂ ਨੇ ਮਰਡਰ ਕੀਤਾ ਤੇ ਉਹਦਾ ਭਰਾ ਉਹ ਰਾਜਨੀਤਿਕ ਫਾਇਦਾ ਲੈਣ ਵਾਸਤੇ ਲੋਕ ਤੁਹਾਨੂੰ ਵੋਟ ਕਿਉਂ ਪਾਣਗੇ ਲੋਕ ਵੇਖੋ ਜੀ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਪਿਆਵਾ ਇਹ ਬੇਨਤੀ ਕਰਦਾ ਮਰਡਰ ਨਹੀਂ ਕੀਤਾ ਜੀ ਮੈਂ ਦੇਖੋ ਜੀ ਕਿ ਬੇਨਤੀ ਕਰਾਂ ਆਪਜੀ ਦੀ ਅੱਗੇ ਸਾਨੂੰ ਸ਼ੌਂਕ ਨਹੀਂ ਚੜਿਆ ਰਾਜਨੀਤੀ ਕਰਨ ਦਾ ਦੇਖੋ ਜੀ ਸਾਡਾ ਪਰਵਾਜ਼ ਜਿਹੜਾ ਕਾਰੋਬਾਰ ਕਰਨ ਵਾਲਾ ਪਰਿਵਾਰ ਹੈ ਨਾ ਕਿ ਪਿਛੋਕੜ ਦਾ ਕੋਈ ਰਾਜਨੀਤੀਕ ਹੈ पर एक जी बड़े ध्यान ना देखी जावे क्योंकि प्रशासन ने जेल दे प्रशासन ने ਸਾਡੇ ਪਰਿਵਾਰ ਨਾਲ ਧੱਕੇਸ਼ਾਹੀ ਕੀਤੀ ਹੈ ਬਹੁਤ ਜ਼ਿਆਦਾ ਫਿਰ ਵੀ ਸਾਨੂੰ ਸੰਗਤਾਂ ਨੇ ਬੇਨਤੀ ਕੀਤੀ ਕਿ ਤੁਹਾਡੇ ਪਰਿਵਾਰ ਨੂੰ ਹੁਣ ਨਾ ਰਾਜਨੀਤੀ ਵਿੱਚ ਆਉਣਾ ਚਾਹੀਦਾ ਪਰ ਫਿਰ ਵੀ ਅਸੀਂ ਕਾਫੀ ਜ਼ਿਆਦਾ ਪਰਿਵਾਰ ਦਾ ਮਤਲਬ ਕਹਿ ਲਓ ਕਿ ਸਾਡਾ ਕੀ ਕਿੰਨਾ ਹੀ ਆਪਾਂ ਰਾਜਨੀਤੀ 'ਚ ਨਹੀਂ ਆਣਾ ਬੱਚੇ ਛੋਟੇ ਛੋਟੇ ਆ ਤੇ ਆਪਾਂ ਮਤਲਬ ਬੇਨਤੀ ਕਰਨੀ ਆ ਪਰ ਸੰਦੀਪ ਸਿੰਘ ਨੇ ਬੇਨਤੀ ਕੀਤੀ ਕਿ ਸੰਗਤਾਂ ਦੇ ਕਾਫੀ ਮੈਸੇਜ ਆਂਦੇ ਪਏ ਨੇ ਪਸੰਦੀ ਸਿੰਘ ਕੋ ਕਹਿ ਲਾ ਪਾ ਚਲੋ ਕੋਈ ਗੱਲ ਨਹੀਂ ਜੇ ਸਾਰੀਆਂ ਸਖਤਾ ਸਾਥ ਦੇ ਰਹੀਆਂ ਸਾਰੇ ਤੁਹਾਡੇ ਸਾਥ ਦੇ ਰਹੇ ਨੇ ਫਿਰ ਅਸੀਂ ਜਰੂਰ ਚੋਣ ਲੜਾਂਗੇ ਆਪੋਜੀਸ਼ਨ ਜਿਹਨੂੰ ਸਮਝ ਦਿਓ ਤੁਹਾਡੀ ਆਪੋਜੀਸ਼ਨ ਸਭ ਤੁਹਾਡਾ ਕੋਈ ਆਪੋਜੀਸ਼ਨ ਕੋਈ ਵੀ ਨਹੀਂ ਕਰੀ ਸਾਡੇ ਸਾਹਮਣੇ ਜਦੋਂ ਪੰਥ ਖਲੋਜੇ ਫਿਰ ਆਪੋਜੀਸ਼ਨ ਕੋਈ ਵੀ ਨਹੀਂ ਖਲੋਂਦਾ ਕਿੱਥੇ ਸਾਰੇ ਪੰਥ ਪਾਰਟੀ ਤੁਹਾਨੂੰ ਸਮਰਥਨ ਦੇ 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 ਦੇਖੋ ਇਹ ਤੇ ਦੇਖੋ ਉਹਨਾਂ ਨੂੰ ਪਤਾ ਹੋਵੇ ਤੇ ਉਹਨਾਂ ਨੂੰ ਸਵਾਲ ਪੁੱਛੋ ਦੇਣਾ ਕਿ ਨਹੀਂ ਦੇਣਾ ਮੇਰੇ ਵੱਲੋਂ ਕੁਝ ਵੀ ਨਹੀਂ ਹੈ ਜੀ ਇਹਨਾਂ ਨੂੰ ਠੀਕ ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀ ਕੇ ਐਮ ਮੀਡੀਆ ਟੀਵੀ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027